ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਭਗਤਾ, ਬਾਈ ਜਿੰਦਰ ਦੇ ਘਰੋਂ ਇੱਕ ਚੰਗੀ ਮੱਝ ਦਿਖਾ ਰਹੇ ਹਾਂ। ਬਾਈ ਦਾ ਕੰਮ ਹੈ, ਦੁੱਧ ਦਾ ਕੰਮ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਸ਼ੂ ਬਾਈ ਕਹਿੰਦਾ ਵੀ ਬਹੁਤ ਚੰਗੇ ਆ। ਗੱਲਬਾਤ ਕਰਦੇ ਆ ਫਿਰ ਕੱਲੇ ਕੱਲੇ ਪਸ਼ੂ ਬਾਰੇ ਮਿੱਤਰੋ ਆਪਾਂ ਜਾਣਕਾਰੀ ਵੀ ਦੇਵਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿੱਧਾ ਜੀ? ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਡੇ।
ਹੋਰ ਠੀਕ ਹੈ ਪਰਿਵਾਰ?
ਹਾਂਜੀ, ਵਧੀਆ ਜੀ।
ਤੇ ਕਦੋਂ ਕਦੋਂ ਰੱਖ ਰਹੇ ਹੋ ਪਸ਼ੂ?
ਪਸ਼ੂ ਤਾਂ ਜੀ ਬਚਪਨ ਦੀ ਰੱਖਦੇ ਆਂਗੇ ਜੀ, ਤੇ ਹੁਣ ਥੋੜ੍ਹਾ ਸੁਧਾਰ ਕਰਿਆ ਵੀ ਹੁਣ ਆਪਾਂ ਕੰਮ ਚੰਗੇ ਟੀਕਿਆਂ ਤੇ ਕਰ ਰਹੇ ਆਂਗੇ, ਹੁਣ ਸਾਰੇ ਟੀਕੇ ਭਰਾ ਰਹੇ ਹਾਂ।
ਠੀਕ ਹੈ, ਠੀਕ ਆ। ਸਾਲ ਕਿੰਨੇ ਪਹਿਲਾਂ ਆਮ ਕ੍ਰੋਸ ਕਰਾਉਂਦੇ ਸੀ?
ਪਹਿਲਾਂ ਆਪਾਂ ਕ੍ਰੋਸ ਕਰਾਉਂਦੇ ਹੁੰਦੇ ਸੀ। ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੇ ਪਸ਼ੂ ਆ ਮੰਨ ਲਾ ਜਿਵੇਂ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ?
ਆਪਣੇ ਕੋਲ ਘੱਟ ਤੋਂ ਘੱਟ 15 ਤੋਂ ਜੀ 20 ਲੀਟਰ 22 ਲੀਟਰ ਦੇ ਵਿੱਚ ਪਸ਼ੂ ਤਿਆਰ ਹੈਗੇ ਘਰੇ ਹੀ ਦੁੱਧ ਵਾਲੇ।
ਠੀਕ ਹੈ।
ਹਾਂਜੀ।
ਮੰਨ ਲਾ 20 22 ਵਾਲਾ ਕਿਹੜਾ?
ਉਹ ਪਹਿਲਣ ਝੋਟੀ ਖੜੀ ਹੈ ਜੀ, ਤੀਜੇ ਸੂਈ ਹੋਈ।
ਪਹਿਲੇ ਨੰਬਰ ਤੇ।
ਹਾਂ, ਪਹਿਲੇ ਨੰਬਰ ਵਾਲੀ ਇਹਦਾ।
ਠੀਕ ਹੈ। ਲੇਵੇ ਦੇ ਹਿਸਾਬ ਨਾਲ ਨਹੀਂ ਲੱਗਦੀ ਹੈ ਨਾ?
ਹਾਂਜੀ, ਇਹ ਜਮਾਂ ਟਾਈਟ ਹੀ ਰੱਖਦੀ ਲੇਵਾ ਜੀ, ਲੇਵਾ ਟਾਈਟ ਹੀ ਰਹਿੰਦਾ ਇਹਦਾ ਜੀ, ਤੇ ਦੁੱਧ ਦੀ ਬਾਲਟੀ ਨੇ ਭਰ ਦੇਣੀ 12 ਕਿਲੋ ਵਾਲੀ।
ਹਾਂਜੀ, ਠੀਕ ਹੈ,
ਹੁਣ ਆਪਾਂ ਕਿਤੇ ਮਿਲਣਾ ਨਹੀਂ ਹੋ ਸਕਦਾ ਦੁੱਧ 22 ਹੋਵੇ 23 ਕਿਲੋ ਹੋਵੇ ਇਹਦਾ।
ਠੀਕ ਹੈ।
ਹਾਂਜੀ।
ਮਗਰ ਇੱਥੇ ਕਿ
ਮਗਰ ਕੱਟੀ ਐਤਕੀ ਵੀ CRB ਟੀਕੇ, ਸੰਸਨੀ ਬਾਲ ਦੀਆਂ ਸਾਰੇ ਉਹੀ ਟੀਕੇ ਮੇਰੇ ਪਹਿਲਾਂ ਵੀ ਲੱਗੇ।
ਸੰਸਨੀ ਵਾਸਤੇ ਬਣਦੀਆਂ। ਠੀਕ ਹੈ, ਓਕੇ।
ਹਾਂਜੀ।
ਜਿਵੇਂ ਦੂਜੇ ਨੰਬਰ ਵਾਲੀ?
ਇਹ ਮੈਂ ਰਵਾੜੀ ਤੋਂ ਆਈ, ਆਪਣਾ ਹੁਸ਼ਿਆਰ ਤੋਂ ਆਈ ਸੀਗੀ ਮੈਂ। ਇਹ ਵੀ ਆਪਾਂ ਤੋਕੜ ਲਈ ਸੀ, ਇਹਦੇ ਵੀ ਟੀਕਾ ਰਵਾੜ ਹੋਈ CRB ਦੇ ਸਾਰੇ।
ਓਕੇ,
ਇਹ ਵੀ ਦੁੱਧ 16-17 ਕਿਲੋ ਦਿੰਦੀ ਹੈ ਜੀ।
CRB ਦਾ, ਚਲੋ ਠੀਕ ਹੈ।
ਬਾਕੀ ਤੀਜੇ ਸੂਏ ਤੇ ਆ ਇਹ ਸੇਲ ਕਰਨੇ।
ਤੇ ਤੀਜੇ ਨੰਬਰ ਵਾਲੀ ਜਿਹਦੀ ਆਪਾਂ ਵੀਡੀਓ ਬਣਾਉਣੀ ਹੈ?
ਹਾਂਜੀ।
ਠੀਕ ਹੈ।
ਇਹ ਤੀਜੇ ਸੂਏ ਮੰਨ ਲਓ, ਚੌਥੇ ਮੰਨ ਲਓ ਜੀ ਕੋਈ, ਇਹਦਾ ਦੁੱਧ ਦਿੱਤਾ ਵਾ 13 ਤੋਂ 14 ਕਿਲੋ ਜੀ।
ਹਾਂ, 13 ਤੋਂ 14।
ਹਾਂਜੀ।
ਓਕੇ। ਕਿੰਨੇ ਕੁ ਦਿਨ ਲੈ ਜੂਗੀ?
ਦਿਨ ਤਾਂ ਜੀ ਇਹਦੇ ਮੰਨ ਲਓ ਪੂਰੀ ਆ, ਬਸ ਉੱਤੇ ਲੈ ਜਾਂਦੇ 2-4 ਦਿਨ ਜੀ ਇਹ।
ਠੀਕ ਹੈ, ਤਿਆਰੀ 'ਚ ਬਹੁਤ ਆ ਹਨਾ।
ਹਾਂਜੀ।
ਇਹਨੂੰ ਤੋਰਿਓ ਫਿਰ ਆਪਾਂ ਦੂਜੇ ਪਸ਼ੂਆਂ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ। ਤੀਜਾ ਸੂਆ ਬਾਈ ਕਹਿੰਦਾ ਮੰਨ ਲਓ, ਭਾਵੇਂ ਚੌਥਾ ਮੰਨ ਲਓ, 13-14 ਲੀਟਰ ਬਾਈ ਕਹਿੰਦਾ ਵੀ ਇਹਨੇ ਦੁੱਧ ਕੱਢਿਆ ਵਾ।
ਤੇ ਫੈਂਟ 10 ਤੋਂ ਘੱਟ ਨਹੀਂ ਆਉਂਦੀ, 10-11 ਫੈਂਟ ਆਉਂਦੀ ਇਹਦੀ।
10 0 ਫੈਂਟ ਆਉਂਦੀ ਹੈ।
ਹਾਂਜੀ
ਓਕੇ, ਫਿਰ ਤਾਂ ਬਹੁਤ ਜ਼ਿਆਦਾ।
ਹਾਂਜੀ।
ਇੱਕ ਜਿਹੜਾ ਪਿੰਡਾ ਮੰਨ ਲਾ ਧੁੱਪ ਮੰਨ ਲਾ ਲਵਾਉਣਾ ਪਸ਼ੂ ਨੂੰ ਘੱਟ ਲਵਾਉਂਦਾ ਲੱਗਦਾ।
ਇਹ ਜੀ ਮੈਂ 2 ਮਹੀਨੇ ਹੋ ਗਏ ਜਮਾਂ ਮਛਰੀ ਆਈ ਹੈ, ਪਸ਼ੂ ਬਾਹਰ ਹੀ ਨਹੀਂ ਕੱਢੇ, ਜਮਾਂ ਕਾਲੀਆਂ ਮੱਝਾਂ ਸੀਗੀਆਂ ਇਹ। ਹੁਣ ਜਿਹੜੀਆਂ ਤਾਂ ਧੁੱਪ ਲੱਗਦੀ ਉਹ ਤਾਂ ਪਈਆਂ ਕਾਲੀਆਂ, ਇਹ ਵਿਚਾਲੇ ਆ ਗਈ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਇਹਨੂੰ ਤਾਂ ਹੁਣ ਸੇਕ ਹੀ ਮਾਰੀ ਇਹਦਾ, ਨਾ ਹਵਾ ਕ੍ਰੋਸ ਆਉਂਦੀ ਹੈ।
ਤਾਂਬੇ ਰੰਗਾ ਪਿੰਡਾ ਹੋ ਗਿਆ ਨਾ, ਧੁੱਪ ਦੀ ਘਾਟ ਮਿਲ ਗਈ।
ਹਾਂਜੀ ਹਾਂਜੀ, ਧੁੱਪ ਨਹੀਂ ਲੱਗੀ ਇਹਨਾਂ ਨੂੰ ਜੀ।
ਚਲੋ ਕੋਈ ਨਹੀਂ, ਇਹ ਤਾਂ ਜਿਹਦੇ ਜਾਊਗੀ ਤੇ ਮੈਂ ਤਾਂ ਧੁੱਪ ਜ਼ਰੂਰ ਲਵਾਉਣੀ ਆ, ਕਿਉਂਕਿ ਤਾਂਬੇ ਰੰਗਾ ਜਿਹੜਾ ਤਾਂ ਪਿੰਡਾ ਹੋ ਗਿਆ, ਕਾਰਨ ਕੀ ਹੈ ਵੀ ਇਹਨੂੰ ਧੁੱਪ ਦੀ ਘਾਟ ਹੈ। ਦੂਜੀਆਂ ਤਕਰੀਬਨ।
ਘੱਟੋ ਘੱਟ 2 ਮਹੀਨੇ ਹੋ ਗਏ ਆਪਾਂ ਤਾਂ ਕੱਢ ਗਏ ਨਹੀਂ ਬਾਹਰ, ਇਹ 2 ਮਹੀਨੇ ਹੋ ਗਏ ਜੀ ਅੰਦਰ ਹੀ ਰਹਿੰਦੀਆਂ ਇਹ।
ਹਾਂਜੀ। ਤੇ ਦੁੱਧ 13-14, ਟੀਕਾ ਕਿਹੜਾ ਲੱਗਿਆ ਵਾ?
ਟੀਕਾ ਸਣਸਨੀਵਾਲ ਦੇ ਹੈ ਜੀ। ਹੁਣ ਮੇਰੇ ਤੋਂ 2 ਟੀਕੇ ਇਹਨਾਂ ਦੇ ਗੁੰਮ ਹੋ ਗਏ, ਇਹ ਮੈਂ ਤੇ ਪਰਲੀ ਮੈਂ ਦਾ ਟੀਕੇ ਵਧ ਗਿਆ ਕਿ ਹੁਣ ਦਿਨ ਟੱਪ ਕੇ ਕੱਟ ਕੋਈ ਦੇਊਗੀ ਇਹ, ਕਿਉਂਕਿ ਉੱਤੇ ਜਦੋਂ ਲੈ ਇਹਨੇ ਕੱਟਣਾ ਹੀ ਦਿੰਦਾ ਮੱਝਾਂ ਆਮ ਹੀ।
ਓਕੇ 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 ਓਕੇ। ਹੁਣ ਆਪਾਂ ਗਾਹਾਂ ਅਗਲੀ ਕਰਦੇ ਹਾਂ ਗੱਲਬਾਤ।
ਆਹ ਮੈਂ ਦੇਖ ਲਓ ਜੀ, ਇਹਦਾ ਲੇਵਾ ਕੱਲਾ ਮੂਹਰੇ ਤੱਕ ਆ ਗਈ ਤੇ ਮਗਰ ਜਮਾਂ ਨਹੀਂ ਲੇਵਾ ਦਿਖਾਉਂਦੀ, ਤੇ ਦੁੱਧ ਇਹ ਵੀ 14 15 15 ਤੋਂ ਘਟਦੀ ਨਹੀਂ ਗੀ ਇਹ।
ਹਾਂ, 15 ਤੋਂ ਘੱਟ ਦੇ।
ਹਾਂਜੀ, ਹਜੇ ਮਹੀਨਾ ਹੋਇਆ ਸੂਈ ਇਹਨਾਂ ਨੂੰ।
ਠੀਕ ਆ, ਠੀਕ ਆ।
ਤੇ ਠੀਕ ਹੈ, ਬੱਚੇ ਆ ਗਏ।
ਤੇ ਨਾਲੇ ਛੱਡਣੀਆਂ ਪੈਂਦੀਆਂ ਜੀ। ਆਹ ਅੱਗੇ ਸ਼ੇਰੇ ਪੰਜਾਬ ਦੀ ਕੱਟੀ ਆ ਜੀ।
ਓਕੇ।
ਤੇ ਪਰਲੇ ਪਾਸੇ ਨਵਾਬ ਦੀ ਕੱਟੀ ਆ, ਇਹ ਉਸੇ ਮਹਿੰ ਦੀ ਜਿਹੜੀ ਆਪਾਂ ਸੇਲ ਕਰਨੀ ਆ।
ਜਿਹੜੀ ਸੇਲ ਕਰਨੀ ਆ, ਠੀਕ ਹੈ।
ਹਾਂਜੀ, ਅੱਗੇ ਉਹ ਦੇਵਾ ਦੀ ਆ, ਉਹ ਵੀ ਸੰਸਨੀਵਾਲ ਦਾ ਜੀ।
ਓਕੇ ਓਕੇ ਓਕੇ, ਠੀਕ ਹੈ। ਹੁਣ ਆਪਾਂ ਰੇਟ ਦੀ ਗੱਲ ਕਰੀਏ ਵੀ ਕੀ ਰੇਟ ਕਰਤਾ, ਕਿਉਂਕਿ ਹੜ੍ਹਾਂ ਕਰਕੇ ਥੋੜ੍ਹਾ ਜਿਹਾ ਪਿੱਛੇ ਹਟਿਆ ਵਾ।
ਹਾਂਜੀ, ਉਹ ਤਾਂ ਹੈ ਜੀ। ਆਪਾਂ ਰੇਟ ਜਮਾਂ ਜਾਇਜ਼ ਹੀ ਰੱਖਿਆ ਜੀ, ਚਲੋ ਜਿਹੜਾ ਹਰੇਕ ਪਰ ਘਰੇ ਰੱਖਣ ਵਾਲਾ ਲੈ ਸਕੇ ਇਹਨੂੰ।
ਹਾਂਜੀ।
ਪਹਿਲਾਂ ਤਾਂ ਆਪਾਂ ਝਾਕ ਸੀਗੀ ਡੇਢ ਦੀ, ਫਿਰ ਆਪਾਂ ਤੁਹਾਡੀਆਂ ਵੀ ਗੱਲਾਂ ਸੁਣਦੇ ਆਂ, ਵੀਡੀਓ ਵੇਖੀ ਜਾਂਦੇ ਆ ਜੀ, ਉਸ ਹਿਸਾਬ ਨਾਲ ਆਪਾਂ ਇਹਦਾ ਰੇਟ ਰੱਖਿਆ 1.30, ਉਹਦੇ ਚੋਂ ਮਾਣ ਤਾਨ ਆਪਾਂ ਜ਼ਰੂਰ ਕਰ ਦਿਆਂਗੇ ਜੀ, ਮਾਨਤਨ ਕਰ ਦਿਆਂਗੇ ਜੀ।
ਹਾਂਜੀ, ਇੱਕ ਤੀਹ ਚੋਂ ਮਾਨਤਾਨ ਹੋ ਜਾਣਾ ਥੋੜ੍ਹਾ ਘਣਾ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਆਪਣਾ 78145 19536।
78145 19536।
ਹਾਂਜੀ
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਤਿਆਰੀ ਦੇ ਵਿੱਚ ਫੁੱਲ ਹੈ, 2-3 ਦਿਨ ਮੇਰਾ ਅੰਦਾਜ਼ਾ ਵੀ ਲਊਗੀ, ਵੱਧ ਘੱਟ ਵੀ ਕਰ ਸਕਦੀ ਹੈ। ਤੇ ਦੁੱਧ ਬਾਈ ਕਹਿੰਦਾ ਵੀ 13-14 ਲੀਟਰ ਕੱਢਿਆ, ਕੋਈ 16 ਨਹੀਂ ਕਹਿੰਦੇ, ਕੋਈ 18 ਨਹੀਂ ਕਹਿੰਦੇ।
ਹਾਂਜੀ, ਬਾਕੀ ਸੇਵਾ ਦਾ ਜੀ।
ਇਹ ਤਾਂ ਪਸ਼ੂ ਮਿੱਤਰੋ ਇੱਕ ਆਪਾਂ ਨੋਰਮਲ ਦਿਖਾਏ ਆ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਰੱਬ ਸੁੱਖ ਰੱਖੇ, ਜਦੋਂ ਕਈ ਵਾਰ ਲਾਈਵ ਚਵਾਈ ਕਰਨੀ ਪੈਗੀ ਤਾਂ ਤੁਹਾਨੂੰ ਪਤਾ ਲੱਗ ਸਕਦਾ ਵੀ ਬਾਈ ਕਿੰਨਾ ਦੁੱਧ ਕਹਿੰਦਾ ਸੀ। ਬਾਈ ਕਹਿੰਦਾ ਵੀ ਮਿਣਿਆ ਨਹੀਂ ਪਰ ਹੈਗਾ 20-22 ਕਿਲੋ, ਤੇ ਇਹਦੇ ਥੱਲੇ 13-14, ਐਵੇਂ ਆਪਾਂ 16 18 ਨਹੀਂ ਕਹਿੰਦੇ।
ਹਾਂਜੀ।
ਤੇ ਤੀਜਾ ਸੂਆ ਮੰਨ ਲਓ, ਚੌਥਾ ਮੰਨ ਲਓ, ਤੇ ਬਿਲਕੁਲ ਤਿਆਰੀ ਦੇ ਵਿੱਚ ਹੈ। ਤੇ ਮੁੱਲ ਹੈਗਾ ਜੀ 1.30, 30 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਕੱਦ ਦਰਮਿਆਨਾ, ਕੋਈ ਵੱਡਾ ਕੱਦ ਨਹੀਂ, ਤੇ ਚੰਗੀ ਸੰਭੀ ਵੀ ਆ। ਧੰਨਵਾਦ।